ਜਾਂਦੇ ਆ ਸੀਵਰੇਜ ਇਹਨਾਂ ਦਾ ਤਾਂ, ਅ, ਕਦੇ ਜੋੜ ਦਿੰਦੇ ਆ, ਕਦੇ ਤੋੜ ਦਿੰਦੇ ਆ।
ਉਹ ਵੀ ਜੀ ਕਾਰਪੋਰੇਸ਼ਨ ਗਲਤੀ ਨਾਲ ਤੋੜ ਗਿਆ ਜੀ।
ਉਹ ਵੀ ਜੀ ਕਾਰਪੋਰੇਸ਼ਨ ਗਲਤੀ ਨਾਲ ਤੋੜ ਗਿਆ ਜੀ।
ਨਹੀਂ, ਕਾਰਪੋਰੇਸ਼ਨ ਨੇ ਗਲਤੀ ਨਾਲ ਕਾਹਤੇ ਤੋੜਤੇ, ਪੁੱਛਿਆ ਨਹੀਂ ਤੁਸੀਂ ਵੀ ਇਹ ਕਿ?
ਉਹ ਕਾਰਪੋਰੇਸ਼ਨ ਉਹ ਨਾ ਹੁਣ ਅਸੀਂ ਜਦੋਂ ਗਏ ਉੱਥੇ ਤੇ ਉਹ ਕਹਿੰਦੇ ਗਲਤੀ ਨਾਲ ਹੋ ਗਿਆ ਭਾਈ, ਕੋਈ ਨਹੀਂ, ਹੁਣ ਅਸੀਂ ਜੋੜ ਜੋੜਾਂਗੇ ਤੁਸੀਂ।
ਟਾਈਮ ਅਸੀਂ ਟਿੱਬਾ ਰੋਡ ਦੇ ਸੰਧੂ ਕਲੋਨੀ ਦੇ ਬਾਹਰ ਆ ਸਕਦੇ ਹੋ, ਸੀਵਰੇਜ ਰੱਬ ਆਸਰੇ ਆ, ਕਿਉਂਕਿ ਕਦੇ ਟੁੱਟ ਜਾਂਦਾ ਤੇ ਕਦੇ ਜੁੜ ਜਾਂਦਾ ਹੈ, ਕਿਉਂਕਿ ਨਗਰ ਨਿਗਮ ਦੇ ਮੁਲਾਜ਼ਮ ਆਉਂਦੇ ਆ, ਬਾਬੂ ਆਉਂਦੇ ਆ, ਦੋ ਤਿੰਨ ਮਹੀਨਿਆਂ ਬਾਅਦ ਕਦੇ ਸੀਵਰੇਜ ਜੋੜ ਜਾਂਦੇ ਆ ਤੇ ਕਦੇ ਤੋੜ ਜਾਂਦੇ ਆ। ਜੇਕਰ ਇਹ ਕਲੋਨੀ ਇਨਲੀਗਲ ਹੈ, ਸੀਵਰੇਜ ਇਨਲੀਗਲ ਤਰੀਕੇ ਦੇ ਨਾਲ ਜੋੜਿਆ ਗਿਆ, ਤਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਕਿਸ ਅਧਿਕਾਰ ਖੇਤਰ ਦੇ ਨਾਲ ਇਹਦਾ ਸੀਵਰੇਜ ਜੋੜ ਕੇ ਜਾਂਦੇ ਨੇ? ਰਾਤ ਦੇ ਹਨੇਰੇ ਦੇ ਵਿੱਚ ਇਹਦਾ ਸੀਵਰੇਜ ਜੋੜ ਲਿਆ ਗਿਆ ਸੀ। ਹੁਣ ਦੋ ਤਿੰਨ ਦਿਨ ਪਹਿਲਾਂ ਇਹਦਾ ਕ- ਜਿਹੜਾ ਸੀਵਰੇਜ ਦੀਆਂ ਪਾਈਪਾਂ ਨੇ, ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਜੇਈ ਆਏ ਸੀ, ਐਸਡੀਓ ਆਏ ਸੀ, ਉਹ ਖੁਦ ਤੋੜ ਕੇ ਚਲੇ ਗਏ ਨੇ। ਹਾਲਾਤ ਹਾਲੇ ਦੋ ਦਿਨ ਪਹਿਲਾਂ ਸੀਵਰੇਜ ਦੀਆਂ ਪਾਈਪਾਂ ਬੰਦ ਹੋਈਆਂ ਨੇ ਤੇ ਗਲੀਆਂ ਦੇ ਵਿੱਚ ਪਾਣੀ ਖੜਨਾ ਵੀ ਸ਼ੁਰੂ ਹੋ ਗਿਆ।
और सीवरेज का बहुत बुरा हाल है, गंदगी में रहना पड़ता है हर रोज़। हम हर महीने किसी न किसी को चिकनगुनिया या तो फिर डेंगू पकड़ लेता है।
आपने कॉलोनाइजर को बोला नहीं? आपने वादा किया था च- अच्छी सड़क देंगे, शुद्ध पानी देंगे, सीवरेज देंगे, स्ट्रीट लाइटें देंगे।
तो कुछ नहीं, पर एक ग- एक गज पे ना दो हज़ार रुपये उसने बढ़ा दिया। हम गरीब आदमी कहाँ से ला कर देंगे?
अब कब्जा करने के बाद वो बोलते हैं दो हज़ार रुपये बढ़ाने के लिए, फिर अब दो हज़ार से पंद्रह सौ आ गए। अब गरीब बंदे हम मार खा ही रहे हैं, क्या करें।
ਪਾਣੀ ਦਾ ਨਿਕਾਸ ਹੈਗਾ ਤੇ ਨਾ ਸੀਵਰੇਜ ਦਾ। ਇਹ ਦੋਨੇ ਚੀਜ਼ਾਂ ਸਾਨੂੰ ਬਹੁਤ ਦਿੱਕਤ ਆ ਰਹੀ, ਨਾ ਗਲੀਆਂ ਦਾ ਹੈਗਾ।
ਇਹ ਸੰਧੂ ਕਲੋਨੀ ਦੇ ਵਿੱਚ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਬਣਿਆ ਸਕੂਲ ਦਿਖਾ ਦੇਵੇ, ਜਿੱਥੇ ਇੱਕ ਅ, ਸੈਂਕੜੇ ਬੱਚੇ ਆ, ਛੋਟੇ ਛੋਟੇ ਮਾਸੂਮ ਬੱਚੇ ਆ, ਪੜ੍ਹਨ ਆਉਂਦੇ ਆ ਤੇ ਸਕੂਲ ਦੇ ਪਿੱਛੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਜਿਹੜੇ ਖੁੱਲੇ ਪਲਾਟ ਹੈ ਇਹਨਾਂ ਦੇ ਵਿੱਚ ਇਹਨਾਂ ਨੂੰ ਅ, ਆਪਣਾ ਸੀਵਰੇਜ ਦਾ ਪਾਣੀ ਪਾਉਣਾ ਪੈਂਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਇਸ ਟਾਈਮ ਅਸੀਂ ਟਿੱਬਾ ਰੋਡ ਦੇ ਸੰਧੂ ਕਲੋਨੀ ਦੇ ਬਾਹਰ ਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇਹ ਕਲੋਨੀ ਦਿਖਾ ਦੇਵੇ ਇੱਧਰ। ਅ, ਘੱਟੋ ਘੱਟ ਕਹਿੰਦੇ ਅਠਾਰਾਂ ਵੀਹ ਕਿੱਲੇ ਦੇ ਵਿੱਚ ਇਹ ਕਲੋਨੀ ਵਸੀ ਹੋਈ ਹੈ ਤੇ ਇਹਦੇ ਪਿੱਛੇ ਦੋ ਚਾਰ ਕਲੋਨੀਆਂ ਹੋਰ ਜੁੜੀਆਂ ਹੋਈਆਂ ਨੇ। ਪਰ ਇਹ ਕਲੋਨੀ ਦੀ ਚਰਚਾ ਅੱਜ ਕਿਉਂ ਕਰਨੀ ਬਣਦੀ ਹੈ? ਕਿਉਂਕਿ ਇੱਧਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਵੇ, ਆਹ ਸਾਡੇ ਨਗਰ ਨਿਗਮ ਲੁਧਿਆਣਾ ਦਾ ਸੀਵਰੇਜ ਹੈ। ਨਗਰ ਨਿਗਮ ਲੁਧਿਆਣਾ ਦਾ ਸੀਵਰੇਜ ਹੈ। ਇਹਦੀ ਚਰਚਾ ਬਣਨੀ ਤਾਂ ਬਣਦੀ ਸੀ ਕਿਉਂਕਿ ਇਹ ਜਿਹੜਾ ਸੀਵਰੇਜ ਆ ਅਕਸਰ ਹੀ ਚਰਚਾ ਦੇ ਵਿੱਚ ਰਹਿੰਦਾ, ਕਿਉਂਕਿ ਨਗਰ ਨਿਗਮ ਦੇ ਮੁਲਾਜ਼ਮ ਆਉਂਦੇ ਆ, ਬਾਬੂ ਆਉਂਦੇ ਆ, ਦੋ ਤਿੰਨ ਮਹੀਨਿਆਂ ਬਾਅਦ ਕਦੇ ਸੀਵਰੇਜ ਜੋੜ ਜਾਂਦੇ ਆ ਤੇ ਕਦੇ ਤੋੜ ਜਾਂਦੇ ਆ, ਜਿਸ ਕਰਕੇ ਇਸ ਕਲੋਨੀ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਹੈ ਆਖਰ ਪਰੇਸ਼ਾਨ ਨੇ। ਉਹਨਾਂ ਦਾ ਵੀ ਇੱਕ ਸਵਾਲ ਹੈ ਕਿ ਜੇਕਰ ਇਹ ਕਲੋਨੀ ਲੀਗਲ ਹੈ, ਸੀਵਰੇਜ ਲੀਗਲ ਹੈ, ਤਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਆਖਰ ਦੂਜੇ ਤੀਜੇ ਮਹੀਨੇ ਨੂੰ ਤੋੜ ਕੇ ਕਿਉਂ ਜਾਂਦੇ ਆ। ਜੇਕਰ ਇਹ ਕਲੋਨੀ ਇਨਲੀਗਲ ਹੈ, ਸੀਵਰੇਜ ਇਨਲੀਗਲ ਤਰੀਕੇ ਦੇ ਨਾਲ ਜੋੜਿਆ ਗਿਆ, ਤਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਕਿਸ ਅਧਿਕਾਰ ਖੇਤਰ ਦੇ ਨਾਲ ਇਹਦਾ ਸੀਵਰੇਜ ਜੋੜ ਕੇ ਜਾਂਦੇ ਨੇ? ਪਹਿਲਾਂ ਵੀ ਪੰਜ ਛੇ ਮਹੀਨੇ ਪਹਿਲਾਂ ਇਹਦਾ ਸੀਵਰੇਜ ਤੋੜਿਆ ਗਿਆ ਸੀ, ਉਸ ਤੋਂ ਬਾਅਦ ਫੇਰ ਰਾਤ ਦੇ ਹਨੇਰੇ ਦੇ ਵਿੱਚ ਇਹਦਾ ਸੀਵਰੇਜ ਜੋੜ ਲਿਆ ਗਿਆ ਸੀ। ਹੁਣ ਦੋ ਤਿੰਨ ਦਿਨ ਪਹਿਲਾਂ ਇਹਦਾ ਜਿਹੜਾ ਸੀਵਰੇਜ ਦੀਆਂ ਪਾਈਪਾਂ ਨੇ, ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਜੇਈ ਆਏ ਸੀ, ਐਸਡੀਓ ਆਏ ਸੀ, ਉਹ ਖੁਦ ਤੋੜ ਕੇ ਚਲੇ ਗਏ ਨੇ। ਇੱਧਰ ਤੁਹਾਨੂੰ ਦਿਖਾ ਦਿੰਦੇ ਆ ਸੀਵਰੇਜ ਆ, ਇੱਧਰ ਆ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਸੜਕ, ਇੱਧਰੋਂ ਪਾਈਪਲਾਈਨ ਆਉਂਦੀ ਹੈ। ਪਹਿਲਾਂ ਵੀ ਇਸ ਜਗ੍ਹਾ ਦੇ ਉੱਤੋਂ ਇਹ ਸੀਵਰੇਜ ਤੋੜਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਰਾਤ ਦੇ ਹਨੇਰੇ ਦੇ ਵਿੱਚ ਜੋੜਿਆ ਗਿਆ ਸੀਗਾ ਤੇ ਫਿਰ ਹੁਣ ਫਿਰ ਇਸ ਸੀਵਰੇਜ ਨੂੰ ਦੁਬਾਰਾ ਤੋੜਿਆ ਗਿਆ। ਆਪਾਂ ਕਲੋਨੀ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਦੋਂ ਸੀਵਰੇਜ ਆਖਰ ਨਗਰ ਨਿਗਮ ਦੇ ਜਿਹੜੇ ਬਾਬੂ ਹੈ ਦਿਨ ਵਿੱਚ ਸੀਵਰੇਜ ਕੋਰ ਜੋੜਨ ਤੋੜਨ ਕਿਉਂ ਆਉਂਦੇ ਨੇ, ਤੋੜਦੇ ਦਿਨ ਦੇ ਵਿੱਚ ਹੈ ਤੇ ਜੋੜਦੇ ਰਾਤ ਦੇ ਹਨੇਰੇ ਦੇ ਵਿੱਚ ਹੈ, ਆਖਰ ਕਿਉਂ? ਇਹ ਸਾਰੀਆਂ ਗੱਲਾਂ ਆਪਾਂ ਜਿਹੜੀ ਕਲੋਨੀ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਉਹਨਾਂ ਨੂੰ ਕੀ ਮੁਸ਼ਕਲ ਆਉਂਦੀ ਹੈ। ਉਹ ਵੀ ਸੋਚਦੇ ਨੇ ਕਿ ਆਖਰ ਉਹਨਾਂ ਦਾ ਕਸੂਰ ਕੀ ਹੈ। ਉਹਨਾਂ ਨੇ ਤਾਂ ਬਿਲਕੁਲ ਆਪਣਾ ਘਰ ਰਹਿਣ ਬਸੇਰਾ ਬਣਾਇਆ ਸੀ, ਆਪਣਾ ਆਸ਼ੀਆਨਾ ਬਣਾਇਆ ਸੀ, ਕਿਉਂਕਿ ਉਸ ਟਾਈਮ ਜਿਹੜਾ ਕੋਲੋਨਾਈਜ਼ਰ ਨੇ ਵੱਡੇ ਵੱਡੇ ਵਾਅਦੇ ਵੀ ਕਰਦੇ ਆ ਕਿ ਤੁਹਾਨੂੰ ਚੰਗੀਆਂ ਗਲੀਆਂ ਦੇਣੀਆਂ ਨੇ, ਸੀਵਰੇਜ ਦੇਣਾ, ਸ਼ੁੱਧ ਪਾਣੀ ਦੇਣਾ, ਸਟਰੀਟ ਲਾਈਟਾਂ ਦੇਣੀਆਂ ਨੇ। ਗਲੀਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ, ਸੀਵਰੇਜ ਰੱਬ ਆਸਰੇ ਆ ਕਿਉਂਕਿ ਕਦੇ ਟੁੱਟ ਜਾਂਦਾ ਤੇ ਕਦੇ ਜੁੜ ਜਾਂਦਾ। ਉਹ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਕਲੋਨੀ ਦੇ ਬਾਹਰ ਦਾ ਦ੍ਰਿਸ਼ ਦਿਖਾਇਆ, ਅੰਦਰ ਦਾ ਦਿਖਾ ਦਿੰਦੇ ਆ। ਦੇਖੋ ਗੇਟ ਲੱਗੇ ਹੋਏ ਨੇ ਸੇਫਟੀ ਦੇ ਲਈ। ਜਦੋਂ ਇਹ ਪਲਾਟ ਵੇਚੇ ਹੋਣਗੇ ਕੋਲੋਨਾਈਜ਼ਰ ਨੇ, ਜਿਹੜੇ ਲੋਕ ਆ ਪਲਾਟ ਲੈਣ ਆਏ ਹੋਣਗੇ, ਉਹਨਾਂ ਨੂੰ ਕਿਹਾ ਹੋਣਾ ਕਿ ਤੁਹਾਡੀ ਸੇਫਟੀ ਦਾ ਪੂਰਾ ਪ੍ਰਬੰਧ ਹੋਊਗਾ, ਸੀਵਰੇਜ, ਸਟਰੀਟ ਲਾਈਟਾਂ ਤੇ ਗਲੀਆਂ ਦਾ ਤਾਂ ਕਿਹਾ ਹੀ ਹੋਣਾ। ਇੱਧਰ ਆ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਹਾਲਾਤ। ਹਾਲੇ ਦੋ ਦਿਨ ਪਹਿਲਾਂ ਸੀਵਰੇਜ ਦੀਆਂ ਪਾਈਪਾਂ ਬੰਦ ਹੋਈਆਂ ਨੇ ਤੇ ਗਲੀਆਂ ਦੇ ਵਿੱਚ ਪਾਣੀ ਖੜਨਾ ਵੀ ਸ਼ੁਰੂ ਹੋ ਗਿਆ ਸੀ। ਪਹਿਲਾਂ ਵੀ ਇੱਕ ਵਾਰ ਇਸ ਕਲੋਨੀ ਦੀਆਂ ਤਸਵੀਰਾਂ ਦਿਖਾਈਆਂ ਸੀ ਜਦੋਂ ਆ ਵੱਡੀ ਗਲੀ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਖੜਾ ਸੀ, ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਇਸ ਕਲੋਨੀ ਦੇ ਵਿੱਚ ਰਹਿੰਦੇ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਕੀ ਨਾਮ ਹੈ ਮਾਤਾ ਜੀ?
ਮਧੂ।
ਕੀ ਮੀਟਰ, ਬਿਜਲੀ ਦਾ ਮੀਟਰ ਲੱਗਿਆ, ਪਾਣੀ, ਸੀਵਰੇਜ ਕੀ ਕੀ ਹੈ?
ਮੀਟਰ ਨਹੀਂ ਹੈਗਾ, ਨਾ ਬਿਜਲੀ ਪਾਣੀ, ਸੀਵਰੇਜ ਸਪਲਾਈ ਵੀ ਨਹੀਂ ਹੈਗੀ। ਗਟਰ ਭਰੇ ਪਏ ਆ, ਬੈਕ ਮਾਰ ਰਹੇ ਆ।
ਨਹੀਂ, ਜੇ ਬਿਜਲੀ ਨਹੀਂ ਹੈਗੀ ਤਾਂ ਫਿਰ ਬਿਜਲੀ ਦਾ ਕਿਵੇਂ ਇੰਤਜ਼ਾਮ ਕਰਦੇ ਹੋ?
ਉਥੋਂ ਕੁੰਡੀ ਲੱਗੀ ਹੋਈ ਹੈ।
ਨਹੀਂ, ਕੁੰਡੀ ਫਿਰ ਬਿਜਲੀ ਵਾਲੇ ਨਹੀਂ ਰੋਕਦੇ?
ਪਤਾ ਨਹੀਂ ਆਇਆ, ਅੱਜ ਤੱਕ ਤਾਂ ਕੋਈ ਆਇਆ ਨਹੀਂ ਹੈਗਾ। ਹੂੰ।
ਤੇ ਪੀਣ ਵਾਲੇ ਪਾਣੀ ਦਾ ਕੀ ਪ੍ਰਬੰਧ ਆ?
ਪੀਣ ਪਾਣੀ ਉੱਧਰ ਲੱਗੀ ਹੋਈ ਆ ਮੋਟਰ, ਉਹ ਚਲਾਉਣੀ ਪੈਂਦੀ ਹੈ।
ਅੱਛਾ, ਤੇ ਸੀਵਰੇਜ ਨਾਲੇ ਅੱਗੇ ਸੀਵਰੇਜ ਜੋੜਿਆ ਹੋਇਆ ਸੀ, ਪਾਣੀ ਦੀ ਨਿਕਾਸੀ ਹੈ ਨਹੀਂ ਤੁਹਾਡੀ?
ਨਾ ਨਾ, ਭਰੇ ਪਏ ਸੀਵਰੇਜ ਤਾਂ।
ਨਹੀਂ, ਜਦੋਂ ਪਲਾਟ ਲਿਆ ਸੀ ਉਦੋਂ ਕੋਲੋਨਾਈਜ਼ਰ ਨੇ ਕੀ ਕਿਹਾ ਸੀ?
ਇਹੀ ਸੀ ਮਤਲਬ ਸੀ ਸੀਵਰੇਜ ਦਾ ਮਤਲਬ ਕਰਾਂਗੇ ਇੰਤਜ਼ਾਮ, ਤੇ ਪਾਣੀ ਦਾ ਪਾਣੀ ਤਾਂ ਵੈਸੇ ਮਿਲ ਰਿਹਾ ਹੈਗਾ, ਮਤਲਬ ਸੀਵਰੇਜ ਨਹੀਂ ਹੈਗੇ ਸਹੀ, ਗਲੀਆਂ ਵੀ ਗਲੀਆਂ ਵੀ ਨਹੀਂ ਸਹੀ ਹੈਗੀਆਂ।
ਤੇ ਤੇ ਬਿਜਲੀ ਦਾ ਮੀਟਰ ਕਿਉਂ ਨਹੀਂ ਲੱਗਦਾ?
ਮੀਟਰ ਰਜਿਸਟਰੀ ਨਹੀਂ ਹੈਗੀ ਨਾ ਜੀ। ਰਜਿਸਟਰੀ
ਨਹੀਂ, ਤੁਸੀਂ ਉਹਨੂੰ ਕਿਹਾ ਨਹੀਂ ਵੀ ਤੁਸੀਂ ਕਿਹਾ ਸੀ ਮੀਟਰ ਲੱਗੂਗਾ, ਸ਼ੁੱਧ ਪਾਣੀ ਮਿਲੂਗਾ, ਹੁਣ ਕੁਝ ਨਹੀਂ ਮਿਲਦਾ, ਕੋਲੋਨਾਈਜ਼ਰ ਨੂੰ ਕਿਹਾ ਨਹੀਂ?
ਕਿਹਾ ਤਾਂ ਹੋਇਆ, ਪਰ ਹੁਣ ਕਹਿੰਦੇ ਪਹਿਲਾਂ ਰਜਿਸਟਰੀ ਕਰਾਓ, ਐਨ ਓ ਸੀ ਹੋਏਗੀ ਤਾਂ ਰਜਿਸਟਰੀ ਬਣੇਗੀ, ਤਾਂ ਮੀਟਰ ਲੱਗਣਗੇ। ਹੁਣ ਸਾਡੇ ਕੋਲ ਇੰਨਾ ਹਿਸਾਬ ਕਿਤਾਬ ਨਹੀਂ ਹੈਗਾ ਰਜਿਸਟਰੀ ਬਣਾਉਣ ਵਾਸਤੇ। ਹੂੰ।
ਕਿੰਨੇ ਪੈਸੇ ਮੰਗਦਾ ਰਜਿਸਟਰੀ ਦੇ?
ਰਜਿਸਟਰੀ ਦੇ ਪੈ ਇਸ ਕਲੋਨੀ ਦਾ ਵੈਸੇ ਰੌਲਾ ਪਿਆ ਹੋਇਆ, ਸ਼ਾਦੀ ਲਾਲ ਭੱਜਿਆ ਹੋਇਆ ਨਾ, ਤੇ ਉਹਨਾਂ ਨੇ ਮੁੜ ਕੇ ਰੇਟ ਵਧਾਤੇ ਉਹਨਾਂ ਨੇ।
ਹਾਂ, ਅੱਛਾ,
ਹੂੰ, ਗੱਜ ਮਗਰ ਪੰਦਰਾਂ ਸੌ ਵਧਾਇਆ ਹੋਇਆ।
ਇਹ ਉਹ ਪਰਿਵਾਰ ਹੈ, ਕਹਿੰਦੇ ਕੋਲੋਨਾਈਜ਼ਰ ਛੱਡ ਕੇ ਭੱਜ ਗਿਆ ਤੇ ਇਹਨਾਂ ਨੂੰ ਲਵਾਰਸ ਛੱਡ ਗਿਆ, ਕਿਉਂਕਿ ਨਾ ਇਹਨਾਂ ਕੋਲ ਪਾਣੀ ਹੈ, ਨਾ ਸੀਵਰੇਜ, ਨਾ ਬਿਜਲੀ ਦਾ ਕਨੈਕਸ਼ਨ ਹੈ, ਕੁੰਡੀ ਲਾ ਕੇ ਜ਼ਿੰਦਗੀ ਬਸਰ ਕਰਦੇ ਨੇ। क्या नाम है जी आपका?
कौसर खातून।
अ, अंदर मीटर वगैरह लगा हुआ है बिजली का?
नहीं।
अ, पीने का पानी का और सीवरेज का क्या प्रबंध है?
पीने का पानी तो यहाँ से वो डीलर के कनेक्शन वो कर रखा है कनेक्शन, वहीं से आता है। और सीवरेज का बहुत बुरा हाल है, गंदगी में रहना पड़ता है हर रोज़। हम हर महीने किसी न किसी को चिकन बुनिया या तो फिर डेंगू पकड़ लेता है।
आपने कॉलोनाइजर को बोला नहीं, आपने वादा किया था च- अच्छी सड़क देंगे, शुद्ध पानी देंगे, सीवरेज देंगे, स्ट्रीट लाइटें देंगे?
नहीं, ऐसा वो कुछ भी नहीं कहते। रोड रोड का बात है तो कुछ नहीं, पर एक ग- एक गज पे ना दो हज़ार रुपये उसने बढ़ा दिया। हम गरीब आदमी कहाँ से ला कर देंगे?
नहीं, दो हज़ार रुपया गज का किस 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 चीज़ का बढ़ा दिया?
कहते हैं वो शादीलाल भाग गया है, इसलिए तुम शादीलाल को पकड़ो, अगर हमें पैसा देना है, रजिस्ट्री करवानी है तो दो हज़ार रुपया गज पे देना पड़ेगा।
कौन लोग ने वो?
ये जो जट है, कहते हैं जो मालिक जो है यहाँ।
क्या नाम है मालिक का? मालिक का नाम पता?
नहीं, हमने तो तन्नू को दिया था, कन्नू को, डीलर को जो है।
तुमने बोला नहीं, हमने जब सौदा किया हुआ है, सौदा तय है, हम ज़्यादा पैसे क्यों दे?
हम तो शादीलाल को भी नहीं दिए थे, हम तो कन्नू को दिए थे। कन्नू को पकड़ते हैं तो वो कहता है वो तो शादीलाल भाग गया, आप उसी को पकड़ो।
ਇਹ ਉਹ ਪਰਿਵਾਰ ਨੇ ਜਿਹੜੇ ਕਹਿੰਦੇ ਡੀਲਰ ਨੇ ਪਹਿਲਾਂ ਸੌਦਾ ਕਰਤਾ, ਹੁਣ ਜਿਹੜਾ ਕੋਲੋਨਾਈਜ਼ਰ ਹੈ ਭੱਜ ਗਿਆ ਤੇ ਜਿਹੜਾ ਜ਼ਮੀਨ ਦਾ ਮਾਲਕ ਜ਼ਿਮੀਂਦਾਰ ਹੈ ਉਹ ਕਹਿੰਦਾ ਮੈਂ ਤਾਂ ਦੋ ਹਜ਼ਾਰ ਰੁਪਏ ਗਜ਼ ਦਾ ਵੱਧ ਲਊਂਗਾ ਤਾਂ ਤੁਹਾਨੂੰ ਰਜਿਸਟਰੀ ਕਰਾ ਕੇ ਦਊਂਗਾ, ਨਹੀਂ ਤਾਂ ਇਹ ਵਿਚਾਰੇ ਘਰਾਂ ਦੇ ਵਿੱਚ ਬੈਠੇ ਆ, ਨਾ ਇਹਨਾਂ ਕੋਲ ਰਜਿਸਟਰੀ ਆ। ਜਦੋਂ ਤੱਕ ਰਜਿਸਟਰੀ ਨਹੀਂ ਹੈਗੀ, ਐਨਓਸੀ ਨਹੀਂ ਹੈਗੀ, ਉਦੋਂ ਤੱਕ ਇਹਨਾਂ ਦਾ ਬਿਜਲੀ ਦਾ ਮੀਟਰ ਵੀ ਨਹੀਂ ਲੱਗਣਾ। ਕੁਝ ਹੋਰ ਪਰਿਵਾਰ ਸਾਡੇ ਨਾਲ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਭੋਲਾ ਜੀ, ਇੱਥੇ ਡਾਕਟਰ, ਮੈਂ ਡਾਕਟਰੀ ਦਾ ਕੰਮ ਹੈ ਮੇਰਾ। ਹਾਂਜੀ।
ਅ, ਤੇ ਹਾਲਾਤ ਬੜੇ ਮਾੜੇ ਨੇ ਤਾਂ ਗਲੀਆਂ ਦੇ, ਗੰਦਗੀ ਦੇ। ਤੁਸੀਂ ਤਾਂ ਡਾਕਟਰ, ਡਾਕਟਰ ਮਰੀਜ਼ ਵੀ ਵੱਧ ਜਾਂਦੇ ਹੋਣੇ ਆ।
ਵਾਧੇ ਤਾਂ ਹੈਗੇ ਹੀ ਆ ਭਾਜੀ, ਪਰ ਕੀ ਕਰ ਸਕਦੇ ਹੁਣ, ਜਿਹੜੇ ਇੱਥੇ ਦੇ ਮਾਲਕ ਹੈਗੇ ਮੇਨ ਸ਼ਾਦੀ ਲਾਲ ਜਿਹੜੇ ਡੀਲਰ ਹੈਗੇ, ਉਹ ਇਸ ਟਾਈਮ ਮੌਜੂਦ ਨਹੀਂ ਹੈਗੇ। ਇਹ ਨਹੀਂ ਪਤਾ ਕਿੱਥੇ ਗਏ ਆ। ਕੋਈ ਕਹਿੰਦਾ ਇੱਥੇ ਚੱਲ ਗਏ ਬਾਹਰ, ਹਜੇ ਤੱਕ ਆਏ ਨਹੀਂ। ਤਾਂ ਮੇਨ ਹੈ ਕਿ ਉਹਨੂੰ ਸਾਹਮਣੇ ਕਿਸ਼ਤਾਂ ਦੀ ਜਗ੍ਹਾ ਲਈ ਹੋਈ ਆ। ਹੁਣ ਜਿਹੜੇ ਇੱਥੇ ਮੇਨ ਮਾਲਕ ਹੈਗੇ ਆ, ਜਿਹੜੇ ਜੱਟ ਜਿਨ੍ਹਾਂ ਦੀ ਜਗ੍ਹਾ ਹੈਗੀ ਆ, ਉਹ ਤਾਂ ਕਹਿੰਦੇ ਪਏ ਵਾਧਾ ਦਿਓ ਤਾਂ ਅਸੀਂ ਰਜਿਸਟਰੀ ਕਰਾ ਦਿੰਦੇ ਆ। ਤੇ ਹੁਣ ਸਭ ਨੇ ਤਿਆਰੀ ਵੀ ਕਰਤੀ ਹੋਈ ਆ। ਪੰਦਰਾਂ ਸੌ ਵੱਧ ਲੈ ਰਹੇ ਗੱਜ ਪਿੱਛੇ, ਪੰਦਰਾਂ ਸੌ ਦੋ ਹਜ਼ਾਰ ਕੁਛ ਗੱਜ ਵੱਧ ਲੈ ਰਹੇ ਆ। ਬਟ ਮੈਂ ਤਾਂ ਹੁਣ ਅੰਮ੍ਰਿਤਸਰੋਂ ਆਇਆ, ਮੇਰਾ ਮਕਾਨ ਇਹ ਬਣਿਆ ਵਾ, ਬਟ ਫਿਲਹਾਲ ਸਾਨੂੰ ਸਾਰਿਆਂ ਨੂੰ ਤੰਗੀ ਹੈਗੀ ਆ। ਨਾ ਰਜਿਸਟਰੀ ਹੋ ਰਹੀ ਆ, ਨਾ ਕੋਈ ਬਿਜਲੀ ਪ੍ਰਬੰਧ, ਨਾ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਫਲੈਸ਼, ਸਭ ਭਰੇ ਪਏ, ਸੀਵਰ ਹੀ ਭਰੇ ਜੇ ਭਾਜੀ।
ਨਹੀਂ, ਪਹਿਲਾਂ ਸੀਵਰੇਜ ਅੱਗੇ ਜੋੜਤਾ ਸੀ, ਹੁਣ ਦੋ ਦਿਨ ਪਹਿਲਾਂ ਤੋੜ ਗਏ, ਉਹ ਕੀ ਚੱਕਰ ਆ?
ਇਹਦੇ ਬਾਰੇ ਨਹੀਂ ਪਤਾ, ਬਟ ਫਿਲਹਾਲ ਸੀਵਰ ਸੂਵਰ ਸਾਰੇ ਭਰੇ ਜੇ, ਟੋਟਲ ਹੀ ਭਰਿਆ ਪਿਆ ਜੇ। ਆਣਾ ਜਾਣਾ ਰਾਤ ਨੂੰ ਮੁਸ਼ਕ, ਬਾਰਿਸ਼ ਹੋ ਜੇ ਤੇ ਪੈਦਲ ਵੀ ਨਹੀਂ ਤੁਸੀਂ ਚੱਲ ਸਕਦੇ, ਇੰਨੀ ਬੁਰੀ ਹਾਲਤ ਹੈ ਇੱਥੇ।
ਨਹੀਂ, ਕਿਸਾਨ ਕੌਣ, ਜ਼ਿਮੀਂਦਾਰ ਕੌਣ ਹੈ ਜਿਹਦੀ ਜ਼ਮੀਨ ਹੈ, ਕੌਣ ਹੈ ਜਿਹੜਾ ਜ਼ਿਮੀਂਦਾਰ?
ਉਹ ਜੱਟ ਹੈਗੇ, ਉਹ ਰਹਿੰਦੇ ਬਾਹਰ ਆ, ਰਹਿੰਦੇ ਬਾਹਰ ਹੈਗੇ, ਪਰ ਪਰ ਹੁਣ ਆਏ ਆ, ਉਹ ਕਹਿੰਦੇ ਜਿਹਨੇ ਰਜਿਸਟਰੀ ਕਰਾਣੀ ਤੇ ਵਾਧਾ ਦੋ ਤੇ ਰਜਿਸਟਰੀ ਕਰ ਦਿੰਦੇ ਆ।
ਨਹੀਂ, ਤੁਸੀਂ ਕਿਹੜੇ ਡੀਲਰ ਰਾਹੀਂ, ਕਿਸੇ ਡੀਲਰ ਰਾਹੀਂ ਲਿਆਉਣਾ, ਡੀਲਰ ਨੂੰ ਨਹੀਂ ਮਿਲੇ, ਕੀ ਨਾਮ ਹੈ ਉਹਦਾ?
ਸ਼ਾਦੀ ਲਾਲ।
ਤੇ ਨਹੀਂ, ਸ਼ਾਦੀ ਲਾਲ ਦੇ ਅੱਗੇ ਵੀ ਕੋਈ ਕਰਿੰਦੇ ਹੋਣਗੇ ਕੋਈ ਡੀਲਰ?
ਉਹਨਾਂ ਨੇ ਆਪਣਾ ਇੱਕ ਮਤਲਬ ਕਿ ਰੱਖਿਆ ਮੁੰਸ਼ੀ ਜਾਂ ਕੋਈ ਕੁਛ ਕਹਿ ਲਓ ਆਪਣਾ ਅੱਗੇ ਗਾਂ ਵੇਚਣ ਵਾਸਤੇ, ਉਹਨੂੰ ਕੰਨੂ ਕੰਨੂ ਕਹਿੰਦੇ ਆ, ਪਰ ਪੂਰਾ ਫਿਲ ਫੁੱਲ ਨੇਮ ਨਹੀਂ ਪਤਾ ਸਾਨੂੰ।
ਉਹਨੂੰ ਕਿਹਾ ਨਹੀਂ ਕੰਨੂ ਨੂੰ ਤੁਸੀਂ ਵੀ ਭਾਈ ਅਸੀਂ ਤਾਂ ਤੇਰੇ ਨਾਲ ਸੌਦਾ ਤੈਅ ਕੀਤਾ ਹੋਇਆ, ਅਸੀਂ ਵਾਧੂ ਪੈਸੇ ਕਾਹਦੇ ਦਈਏ?
ਉਹ ਉਹ ਗੱਲ ਹੋਈ, ਉਹ ਵੀ ਨਾਲ ਰਲਿਆ, ਹੁਣ ਕੀ ਕਰ ਸਕਦੇ ਭਾਜੀ, ਮਜਬੂਰੀ ਹੈ ਜੇ ਵੈਸੇ ਕਹਿੰਦੇ ਰਜਿਸਟਰੀ ਕਰਾਈ ਨਹੀਂ ਆ, ਪਰ ਸਭ ਇਹ ਦੁਖੀ ਹੈਗੇ, ਹੁਣ ਕੀ ਕਰ ਸਕਦਾ। ਤੁਹਾਡੇ ਸਾਹਮਣੇ ਬਾਕੀ ਵੇਖ ਲਓ, ਸਹੀ ਵਾਰ ਭਰੇ ਆ ਪਾਣੀ ਵੀ, ਸਭ ਪ੍ਰ- ਪ੍ਰਬੰਧ ਹੀ ਬੁਰਾ ਹਾਲ ਹੈ।
ਇਹ ਦੇਖ ਲਓ ਪਰਿਵਾਰ ਨੇ ਜਿਹੜੇ ਕਹਿੰਦੇ ਆ ਨਾ ਸ਼ੁੱਧ ਪਾਣੀ ਮਿਲਿਆ, ਨਾ ਸੀਵਰੇਜ ਮਿਲਿਆ, ਨਾ ਬਿਜਲੀ ਕਨੈਕਸ਼ਨ ਮਿਲੀ, ਨਾ ਗਲੀਆਂ ਮਿਲੀਆਂ, ਨਾ ਸਟਰੀਟ ਲਾਈਟਾਂ ਮਿਲੀਆਂ। ਅੱਗੋਂ ਜਿਹੜਾ ਕੋਲੋਨਾਈਜ਼ਰ ਭੱਜ ਗਿਆ ਤੇ ਜਿਹੜਾ ਇਸ ਜ਼ਮੀਨ ਦਾ ਮਾਲਕ ਜ਼ਿਮੀਂਦਾਰ ਹੈ ਉਹ ਕਹਿੰਦਾ ਕਿ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਗਜ਼ ਦੇ ਵੱਧ ਪੈਸੇ ਦਓਗੇ ਤਾਂ ਰਜਿਸਟਰੀ ਹੋਊਗੀ, ਨਹੀਂ ਤਾਂ ਮੈਂ ਰਜਿਸਟਰੀਆਂ ਨਹੀਂ ਅ, ਕਰਾਉਣੀਆਂ। ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ।
ਕਿੰਨੀ ਦੇਰ ਚ ਰਹਿੰਦੇ ਹੋ ਉੱਥੋਂ?
ਸਾਨੂੰ ਹੋ ਗਿਆ ਸਾਲ ਰਹਿੰਦਿਆਂ ਨੂੰ।
ਅ, ਕਿੱਦਾਂ ਦੇ ਹਾਲਾਤ ਨੇ? ਸੀਵਰੇਜ ਦਾ, ਦਾ ਪਾਣੀ ਦੀ ਨਿਕਾਸੀ ਹੈਗੀ ਹੈ, ਕੀ ਹਾਲਾਤ ਨੇ?
ਸੀਵਰੇਜ ਇੰਨੇ ਗੰਦ ਪਿਆ, ਦੇਖੋ ਕਿੰਨਾ ਪਾਣੀ ਹੈ। ਬਸ ਸੀਵਰੇਜ ਦੀ ਪ੍ਰੋਬਲਮ ਹੈ ਤੇ ਗਲੀਆਂ ਨਹੀਂ ਬਣਾਉਂਦੇ ਪਏ। ਹਾਂਜੀ।
ਜਦੋਂ ਪਲਾਟ ਦਿੱਤਾ ਸੀਗਾ ਤਾਂ ਕੋਲੋਨਾਈਜ਼ਰ ਨੇ ਕੀ ਕਿਹਾ ਸੀ? ਕੋਲੋਨ ਗਲੀਆਂ ਦਵਾਂਗੇ, ਨਹੀਂ ਦਵਾਂਗੇ, ਸੀਵਰੇਜ ਦਵਾਂਗੇ, ਨਹੀਂ ਦਵਾਂਗੇ, ਲਾਈਟਾਂ ਦਵਾਂਗੇ, ਨਹੀਂ ਦਵਾਂਗੇ?
ਸਭ ਕੁਝ ਕਹਿੰਦੇ ਦਵਾਂਗੇ, ਹੁਣ ਹੁਣ ਨਹੀਂ ਕੁਛ ਵੀ।
ਕਦੇ ਮਿਲੇ ਨਹੀਂ ਕੋਲੋਨਾਈਜ਼ਰ ਨੂੰ?
ਹਮ, ਹੁਣ ਕੁਛ ਨਹੀਂ, ਹੁਣ ਤੇ ਕਹਿੰਦੇ ਇੱਕ ਪੰਦਰਾਂ ਸੌ ਰੁਪਈਆ ਵਧਾ ਤਾ ਗਜ ਦੇ ਪਿੱਛੇ।
ਕਿਹਨੇ ਵਧਾਤਾ ਪੰਦਰਾਂ ਸੌ ਰੁਪਏ?
ਡੀਲਰਾਂ ਨੇ।
ਕਿਉਂ ਵਧਾਤਾ? ਤੁਸੀਂ ਕਿਹਾ ਸਾਡਾ ਸੌਦਾ ਹੋਇਆ, ਕਿਉਂ ਅਸੀਂ ਵੱਧ ਦਈਏ?
ਪਤਾ ਨਹੀਂ ਹੁਣ ਤੇ ਮੈਂ ਤਾਂ ਜਾਂਦੀ ਨਹੀਂ, ਬੰਦੇ ਜਾਂਦੇ ਉਹਨਾਂ ਗੱਲਾਂ ਦੇ ਵਿੱਚ, ਮੈਂ ਤਾਂ ਘਰੇ ਰਹਿੰਦੀ। ਹਾਂਜੀ।
ਇਹ ਦੇਖ ਲਓ, ਹਰ ਪਰਿਵਾਰ ਦੀ ਇੱਕੋ ਹੀ ਕਹਾਣੀ ਹੈ। ਕੋਈ ਸਹੂਲਤ, ਮੁੱਢਲੀ ਸਹੂਲਤ ਹੈ ਜਿਹੜੀ, ਉਹ ਤੋਂ ਸਾਰੇ ਪਰਿਵਾਰ ਵਾਂਝੇ ਨੇ, ਪਰ ਜਿਹੜਾ ਕੋਲੋਨਾਈਜ਼ਰ ਹੈ ਉਹ ਚਲਾ ਗਿਆ ਤੇ ਜਿਹੜਾ ਜ਼ਿਮੀਂਦਾਰ ਹੈ ਉਹ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਵੱਧ ਲੈਂਦਾ। ਤੇ ਥੋੜੇ ਦਿਨ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਦਿਖਾਇਆ ਕਿ ਇਸੇ ਕਲੋਨੀ ਦਾ ਜਿਹੜਾ ਕਾਰਪੋਰੇਸ਼ਨ ਦੇ ਨਾਲ ਸੀਵਰੇਜ ਜੁੜਿਆ ਸੀ, ਉਹ ਕਾਰਪੋਰੇਸ਼ਨ ਦੇ ਜਿਹੜੇ ਬਾਬੂ ਹੈ ਉਹ ਤੋੜ ਕੇ ਚੱਲਦੇ ਬਣੇ ਆ। ਨਾਮ ਹੈ ਜੀ ਆਪਕਾ?
सुमन तिवारी।
कितनी देर से रहते हो यहाँ पे?
अभी दो तीन महीना हो गया। अभी तो बनवाए, जब ये डीलर भाग गया तो हम लोग अपना अपना कब्जा किए। अब कब्जा करने के बाद वो बोलते हैं दो हज़ार रुपये बढ़ाने के लिए, फिर अब दो हज़ार से पंद्रह सौ आ गए। अब गरीब बंदे हम मार खा ही रहे हैं, क्या करें।
ਨਹੀਂ ਕਾ ਤਾਂ ਕਿਉਂ ਮੰਗਦੇ ਆ ਪੰਦਰਾਂ ਸੌ ਰੁਪਏ? ਤੁਸੀਂ ਕਿਹਾ ਨਹੀਂ ਅਸੀਂ ਕਾਹਦਾ ਦਈਏ, ਅਸੀਂ ਸੌਦਾ ਕੀਤਾ ਹੋਇਆ?
अरे वो नहीं मान रहे हैं ना, वो नहीं मान रहे, जो जो इसका जिम्मेदार है ना वो नहीं मान रहे हैं। डीलर तो भाग ही गया।
ਕੌਣ ਹੈ ਜ਼ਿਮੀਂਦਾਰ?
जिम्मेदार का मैं नाम नहीं जानता, मुझे पता नहीं है।
ਡੀਲਰ ਦਾ ਨਾਮ ਕੀ ਹੈ?
डीलर शादीलाल है।
उसका आगे कोई करिंदा होगा?
नहीं, मैं नहीं जानती फिर।
ਕੀ नाम है जी आपका?
खुशबू कुमारी।
कितनी देर से रहते हो?
तीन महीना से।
आ, क्या प्रॉब्लम आ रही है?
वही पंद्रह सौ रुपया गज बढ़ा दिया है और भाग भी गए हैं डीलर।
नहीं, पानी सीवरेज है कैसा मिलता है कुछ के नहीं?
नहीं, नहीं मिलता है।
अब क्या मांग करते हो आप?
वही रोड सही करवाए, इतना महंगा रेट क्यों बढ़ा रहा है, इसलिए।
आपने पहले क्या रेट लिया था?
दस दस हज़ार रुपये गज लिए थे, दस हज़ार पाँच सौ।
दस हज़ार पाँच सौ रुपये गज में मकान लिया, ना ਸੀਵਰੇਜ ਨਾ ਸਟਰੀਟ ਲਾਈਟਾਂ, ਕੁਝ ਵੀ ਸਹੂਲਤ ਨਹੀਂ ਕੀਤੀ, ਹੁਣ ਦੋ ਹਜ਼ਾਰ ਰੁਪਏ ਹੋਰ ਵਧਾਉਂਦੇ ਆ।
हाँ जी, पंद्रह सौ बढ़ा रहे। हाँ जी।
ਆ ਹਾਲਾਤ ਤੁਸੀਂ ਦੇਖ ਸਕਦੇ ਹੋ, ਇਹ ਉਹ ਕਲੋਨੀ ਆ ਜਿੱਥੇ ਦਸ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਗਜ ਦੇ ਨਾਲ ਕੋਲੋਨਾਈਜ਼ਰ ਆ ਜਿਹੜਾ ਡੀਲਰ ਸੀਗਾ ਪਲਾਟ ਵੇਚ ਕੇ ਤੁਰਦਾ ਬਣਿਆ, ਤੇ ਹੁਣ ਜਿਹੜਾ ਜ਼ਿਮੀਂਦਾਰ ਆ ਦਸ ਤੋਂ ਪੰਦਰਾਂ ਹਜ਼ਾਰ, ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਪ੍ਰਤੀ ਗਜ ਦੇ ਵਾਧੂ ਪੈਸੇ ਵਸੂਲਿਆ। ਤੁਸੀਂ ਦੇਖ ਸਕਦੇ ਹੋ, ਜੇ ਅਸੀਂ ਅਪਰੂਵਡ ਕਲੋਨੀਆਂ ਦੇ ਵਿੱਚ ਵੀ ਪਲਾਟ ਲੈਣਾ ਹੋਵੇ ਤਾਂ ਵੀ ਦਸ ਤੋਂ ਬਾਰਾਂ ਹਜ਼ਾਰ ਰੁਪਏ ਗਜ ਦੇ ਵਿੱਚ ਆਪਾਂ ਨੂੰ ਪਲਾਟ ਮਿਲ ਜਾਂਦਾ। ਕਲੋਨੀ ਦਾ ਹਾਲਾਤ ਦੇਖ ਲਓ, ਇਹ ਗਰੀਬ ਲੋਕ ਨੇ, ਬਹੁਤੇ ਮਜ਼ਦੂਰ ਲੋਕ ਨੇ, ਪ੍ਰਵਾਸੀ ਲੋਕ ਨੇ, ਜਿਨ੍ਹਾਂ ਨੂੰ ਸ਼ਰੇਆਮ ਲੁੱਟਿਆ ਗਿਆ, ਕੋਈ ਸਹੂਲਤ ਨਹੀਂ ਦਿੱਤੀ ਗਈ। ਤੇ ਹੁਣ ਦਸ ਹਜ਼ਾਰ ਪੰਜ ਸੌ ਰੁਪਏ ਗਜ ਪ੍ਰਤੀ ਗਜ ਪਲਾਟ ਵੇਚਣ ਤੋਂ ਬਾਅਦ ਵੀ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਜ਼ਿਮੀਂਦਾਰ ਹੋਰ ਮੰਗ ਰਿਹਾ। ਕੀ ਨਾਮ ਹੈ ਮਾਤਾ ਜੀ?
ਲਜਵਿੰਦਰ ਕੌਰ।
ਕਿੰਨੀ ਦੇਰ ਚ ਰਹਿੰਦੇ ਹੋ?
ਅਸੀਂ ਸਾਨੂੰ ਦੋ ਸਾਲ ਹੋਇਆ।
ਅੱਛਾ, ਪਾਣੀ ਸੀਵਰੇਜ ਕੁਛ ਹੈ ਕਿ ਨਹੀਂ?
ਸੀਵਰੇਜ ਵੀ ਉੱਦਾਂ ਚੱਲ ਰਹੇ, ਕੋਈ ਹੈ ਨਹੀਂ, ਸ- ਨਿਕਾਸ ਨਹੀਂ ਹੈਗਾ।
ਕੀ ਰੇਟ ਲਿਆ?
ਅਸੀਂ ਇਹਨਾਂ ਨੇ ਚੌਦਾਂ ਲੱਖ ਲਿਆ ਇੱਕ ਸੌ ਤੀਹ ਗਜ ਦਾ।
ਅੱਛਾ।
ਤੇ ਅਸੀਂ ਦਸ ਲੱਖ ਦੇਤਾ, ਚਾਰ ਲੱਖ ਰਹਿੰਦਾ, ਸਾਨੂੰ ਦੋ ਹਜ਼ਾਰ ਗਜ ਹੋਰ ਪਾ ਰਹੇ ਆ।
ਦੋ ਹਜ਼ਾਰ ਗਜ ਕਾਹਦਾ ਪਾ ਦਿੰਦਾ?
ਉਹ ਕਹਿੰਦੇ ਸਾਨੂੰ ਆ ਉੱਪਰੋਂ ਲੈਣਾ ਹੋਰ, ਸਾਡਾ ਪ੍ਰਾਪਰਟੀ ਡੀਲਰ ਭੱਜ ਗਿਆ।
ਕਿ ਸਾਡਾ ਕੀ ਕਸੂਰ ਹੈ ਜੇ ਡੀਲਰ ਤੁਹਾਡਾ ਭੱਜ ਗਿਆ? ਸਾਡਾ
ਸਾਡਾ ਚਾਰ ਲੱਖ ਅਸੀਂ ਉੱਪਰ ਕਿੱਦਾਂ ਦੇ ਸਕੀਏ? ਇੰਨੀ ਆਮਦਨ ਹੈ ਨਹੀਂ ਸਾਡੀ।
ਕੀ ਕੰਮ ਕਰਦਾ ਪਰਿਵਾਰ ਤੁਹਾਡਾ?
ਕਰਦੇ ਵੈਲਡਿੰਗ ਦਾ, ਇਸ ਟਾਈਮ ਇਸ ਵਿਹਲੇ ਬੈਠੇ ਆ। ਹੁਣ ਦੱਸੋ ਉਹ ਕਿੱਥੋਂ ਪੂਰਾ ਕਰਾਂਗੇ ਅਸੀਂ?
ਨਹੀਂ, ਉਹਨੇ ਵਾਅਦਾ ਨਹੀਂ ਕੀਤਾ ਸੀ ਸੀਵਰੇਜ ਪਾਣੀ ਤੇ ਬਾਕੀ?
ਸਾਨੂੰ ਇਸ ਗੱਲ ਦਾ ਨਹੀਂ ਪਤਾ, ਉਹ ਬਾਕੀ ਇਹਨਾਂ ਪਰਿਵਾਰਾਂ ਨੂੰ ਪਤਾ। ਮੈਂ ਤਾਂ ਸਿਰਫ ਮੈਂ ਘਰੇ ਰਹਿੰਦੀ ਘੱਟ ਆ ਤੇ ਉਹਨਾਂ ਨੇ ਲਿਆ, ਪ੍ਰਾਪਰਟੀ ਡੀਲਰ ਤੋਂ ਲਿਆ ਮੇਰੇ ਘਰਦਿਆਂ ਨੇ। ਨਾ ਪਾਣੀ ਦਾ ਨਿਕਾਸ ਹੈਗਾ ਤੇ ਨਾ ਸੀਵਰੇਜ ਦਾ, ਇਹ ਦੋਨੇ ਚੀਜ਼ਾਂ ਸਾਨੂੰ ਬਹੁਤ ਦਿੱਕਤ ਆ ਰਹੀ, ਨਾ ਗਲੀਆਂ ਦਾ ਹੈਗਾ। ਇਹ ਸਾਨੂੰ ਜ਼ਰੂਰੀ ਚਾਹੀਦਾ ਸਾਨੂੰ, ਜੇ ਸਾਡੇ ਇਹ ਤਾਂ ਤਾਂ ਹੀ ਸਾਨੂੰ ਕਾਮਯਾਬ ਹੋਵਾਂਗੇ ਅਸੀਂ। ਫਿਰ ਸਾਨੂੰ ਐਂ ਲੱਗਦਾ ਅਸੀਂ ਭੱਜ ਜਾਈਏ ਵੀ ਇਹ ਛੱਡ ਕੇ ਭੱਜ ਜਾਈਏ।
ਨਹੀਂ, ਦਸ ਲੱਖ ਦਿੱਤਾ, ਐਡਾ ਮਕਾਨ ਬਣਾ ਲਿਆ, ਛੱਡ ਕੇ ਕਿਵੇਂ ਭੱਜੋਗੇ?
ਉਹ ਹੁਣ ਇਸੇ ਕਰਕੇ ਦੇਖਣਾ ਪੈਂਦਾ ਨਾ, ਹੁਣ ਛੱਡਣ ਨੂੰ ਦਿਲ ਕਰਦਾ, ਯਾਨੀ ਹੁਣ ਜਿੱਦਾਂ ਉਹ ਕਹਿੰਦੇ ਦੋ ਹਜ਼ਾਰ ਵਧਾਓ, ਫਿਰ ਅਸੀਂ ਕਿੱਥੋਂ ਦੇਵਾਂਗੇ?
ਕੌਣ ਲੋਕ ਕਹਿੰਦੇ ਦੋ ਹਜ਼ਾਰ ਵਧਾਓ?
ਪ੍ਰਾਪਰਟੀ ਦੇ ਤੈਨੂੰ ਨਹੀਂ ਜਿਹੜਾ ਹੈਗਾ ਉਹਨਾਂ ਨੇ ਕਿਹਾ।
ਇਹ ਸੰਧੂ ਕਲੋਨੀ ਦੇ ਵਿੱਚ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਬਣਿਆ ਸਕੂਲ ਦਿਖਾ ਦੇਵੇ, ਜਿੱਥੇ ਇੱਕ ਸੈਂਕੜੇ ਬੱਚੇ ਆ, ਛੋਟੇ ਛੋਟੇ ਮਾਸੂਮ ਬੱਚੇ ਆ ਪੜ੍ਹਨ ਆਉਂਦੇ ਆ, ਤੇ ਸਕੂਲ ਦੇ ਪਿੱਛੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਜਿਹੜੇ ਖੁੱਲੇ ਪਲਾਟ ਹੈ ਇਹਨਾਂ ਦੇ ਵਿੱਚ ਇਹਨਾਂ ਨੂੰ ਆਪਣਾ ਸੀਵਰੇਜ ਦਾ ਪਾਣੀ ਪਾਉਣਾ ਪੈਂਦਾ। ਹੁਣ ਸੀਵਰੇਜ ਜਿਹੜਾ ਕਾਰਪੋਰੇਸ਼ਨ ਨਾਲੋਂ ਤੋੜ ਦਿੱਤਾ ਗਿਆ, ਜਿਸ ਕਰਕੇ ਜਿਹੜਾ ਪਾਣੀ ਹੈ ਇਹ ਪਲਾਟਾਂ ਦੇ ਵਿੱਚ ਹੀ ਆਉਂਦਾ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਹਾਲਾਤ ਦੇਖ ਲਓ, ਜਿਹੜੇ ਛੋਟੇ ਮਾਸੂਮ ਬੱਚੇ ਆਉਂਦੇ ਆ ਜਾਨਲੇਵਾ ਬਿਮਾਰੀਆਂ ਨਾਲ ਵੀ ਘਿਰ ਸਕਦੇ ਆ, ਇਹਨਾਂ ਨੂੰ ਕਿੱਦਾਂ ਤੰਦਰੁਸਤ ਰੱਖਿਆ ਜਾ ਸਕਦਾ? ਅਕਸਰ ਅਸੀਂ ਕਹਿੰਦੇ ਆ ਕਿ ਆਸ-ਪਾਸ ਦਾ ਜਿਹੜਾ ਵਾਤਾਵਰਨ ਆ ਸਾਫ਼ ਸੁਥਰਾ ਹੋਣਾ ਚਾਹੀਦਾ। ਸਕੂਲਾਂ ਦੇ ਅੱਗੇ ਵੀ ਸਲੋਗਨ ਲਿਖੇ ਹੁੰਦੇ ਆ ਕਿ ਆਲੇ ਦੁਆਲਾ ਸਾਫ਼ ਰੱਖੋ, ਆਪਣੇ ਆਪ ਨੂੰ ਸਾਫ਼ ਰੱਖੋ, ਪਰ ਤੁਸੀਂ ਆ ਸਕੂਲ ਦੇ ਪਿੱਛੇ ਵਾਲੇ ਹਾਲਾਤ ਦੇਖ ਸਕਦੇ ਹੋ, ਕਿੰਨੀ ਗੰਦਗੀ ਆ, ਬਦਬੂ ਮਾਰਦਾ ਪਾਣੀ ਹੈ, ਤੇ ਜਿਹੜੇ ਮਾਸੂਮ ਬੱਚੇ ਆ ਅਸੀਂ ਇਹਨਾਂ ਨੂੰ ਬਿਨਾਂ ਜਾਣੀ ਬਿਮਾਰੀਆਂ ਤੋਂ ਕਿਵੇਂ ਬਚਾ ਸਕਦੇ ਹਾਂ? ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ। ਰੈੱਡ ਰੋਜ਼ ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਨੇ। ਸਰ, ਤੁਹਾਡੇ ਸਕੂਲ ਦੇ ਆਸ-ਪਾਸ ਪਾਣੀ ਦਾ ਬੜਾ ਬੁਰਾ ਹਾਲ ਹੈ, ਗੰਦਗੀ ਹੈ, ਬੱਚੇ ਕਿਵੇਂ ਤੰਦਰੁਸਤ ਰਹਿਣਗੇ?
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਇਹ ਸਮੱਸਿਆ ਦਾ ਜਿਹੜਾ ਬਹੁਤ ਵੱਡੀ ਸਮੱਸਿਆ ਹੈ ਜਿਹੜੀ, ਉਹਨੂੰ ਤੁਸੀਂ ਕਵਰ ਕਰਨ ਆਏ।
ਗੰਦਗੀ ਬਹੁਤ ਹੈ ਇੱਥੇ, ਸੜਕਾਂ ਦਾ ਬੁਰਾ ਹਾਲ ਹੈ, ਸੀਵਰ ਦਾ ਬਹੁਤ ਦਿੱਕਤ ਹੈ। ਆਏ ਦਿਨ ਕਈ ਵਾਰੀ ਪਾਣੀ ਖੜ੍ਹਾ ਹੋ ਜਾਂਦਾ, ਬਾਰਿਸ਼ਾਂ ਦਾ ਪਾਣੀ ਹਜੇ ਤੱਕ ਕਲੀਅਰ ਨਹੀਂ ਹੋਇਆ। ਅਤੇ ਮੇਰੀ ਆਪ ਦੀ ਰਾਹੀਂ, ਆਪ ਦੇ ਮਾਧਿਅਮ ਰਾਹੀਂ ਜਿਹੜਾ ਡਿਪਾਰਟਮੈਂਟ ਇਹਨੂੰ ਪੈਂਦਾ ਉਹਨੂੰ ਅਪੀਲ ਹੈ ਅਤੇ ਕਿਰਪਾ ਕਰਕੇ ਸਕੂਲ ਦੇ ਨਾਲ ਨਾਲ ਹੋਰ ਲੋਕ ਵੀ ਰਹਿੰਦੇ ਹਨ, ਉਹਨਾਂ ਦਾ ਪੱਖ ਪੂਰਦੇ ਹੋਏ, ਉਹਨਾਂ ਦੀ ਸਮੱਸਿਆ ਦਾ ਹੱਲ ਕਰਦੇ ਹੋਏ, ਸੋਚਦੇ ਹੋਏ ਕਿ ਇੱਥੇ ਇਨਸਾਨ ਰਹਿੰਦੇ ਨੇ, ਬੱਚੇ ਪੜ੍ਹਦੇ ਨੇ, ਆਲਾ ਦੁਆਲਾ ਸਾਫ਼ ਹੋਣਾ ਚਾਹੀਦਾ ਹੈ। ਅਤੇ ਕਿਰਪਾ ਕਰਕੇ ਮੇਰੀ ਬੇਨਤੀ ਪ੍ਰਵਾਨ ਕਰੋ ਅਤੇ ਜਿਹੜਾ ਡਿਪਾਰਟਮੈਂਟ ਲੱਗਦਾ ਅਤੇ ਉਹਨੂੰ ਸਫਾਈ ਦਾ ਅਤੇ ਨਾਲ ਸੀਵਰ ਦਾ ਹੱਲ ਕਰਾਇਆ ਜਾਵੇ।
ਪਰ ਜਾਂ ਇਹ ਕਾਰਨ ਕੀ ਬਣਿਆ ਇੰਨੀ ਗੰਦਗੀ ਦਾ? ਕਿਉਂਕਿ ਜਦੋਂ ਤੁਸੀਂ ਵੀ ਸਕੂਲ ਖੋਲ੍ਹਿਆ ਹੋਣਾ, ਬਾਹਰ ਅਸੀਂ ਦੇਖਿਆ ਸੀ ਗੇਟ ਲੱਗਿਆ ਹੋਇਆ, ਉਦੋਂ ਕੋਲੋਨਾਈਜ਼ਰ ਨੇ ਕਿਹਾ ਹੋਣਾ ਇਹ ਸੇਫਟੀ ਗੇਟ ਹੈ, ਸਿਕਿਉਰਿਟੀ ਲਈ ਹੈ, ਸਿਕਿਉਰਿਟੀ ਦੇ ਪਰਪਸ ਨਾਲ ਹੈ ਨਾ। ਉਸ ਉਹ ਤਾਂ ਤੁਹਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਹੋਣੇ ਆ, ਉਦੋਂ ਕੀ ਕੀ ਵਾਅਦੇ ਕੀਤੇ ਸੀ ਤੇ ਕਿਹੜੇ ਕਿਹੜੇ ਵਾਅਦੇ ਪੂਰੇ ਨਹੀਂ ਹੋਏ?
ਨਹੀਂ, ਵਾਅਦੇ ਤਾਂ ਜਿਹੜੇ ਜਦੋਂ ਇਹ ਕਲੋਨੀ ਬਣੀ ਸੀ ਜਾਂ ਕਲੋਨਾਈਜ਼ਰ ਨੇ ਕਿਹਾ ਸੀਗਾ ਸਾਨੂੰ ਕਿ ਸੜਕਾਂ ਬਣਨਗੀਆਂ, ਸੀਵਰ, ਪਾਣੀ, light, each and every facility, ਜਿਹੜੀ ਵੀ ਉਹਨਾਂ ਨੇ ਸਾਨੂੰ ਵਾਅਦੇ ਕੀਤੇ ਸੀਗੇ, ਕੁਛ ਉਹਨਾਂ ਨੇ ਕਵਰ ਕੀਤੇ, ਕੰਪਲੀਟ ਕੀਤੇ, ਕੁਛ ਕਾਰਨਵਸ਼ ਰਹਿ ਗਏ ਅਤੇ ਜਿਨ੍ਹਾਂ ਦੇ ਕਾਰਨ ਲੋਕ ਥੋੜ੍ਹੀ ਜਿਹੀ ਸਮੱਸਿਆ ਦੇ ਵਿੱਚ ਹਨ ਅਤੇ ਹੁਣ ਵਾਅਦਾ ਕਰ ਰਹੇ ਨੇ ਕਿ ਜਿਹੜੇ ਰਹਿੰਦੇ ਹੋਏ ਵਾਅਦੇ ਉਹ ਪੂਰੇ ਕਰ ਦਿੱਤੇ ਜਾਣਗੇ।
ਤੁਸੀਂ ਵੀ ਕਿਹਾ ਮੀਟਿੰਗ ਹੋਈ ਸੀਗੀ ਤੇ ਉਹ ਕਹਿੰਦੇ ਪੰਦਰਾਂ ਸੌ ਦੋ ਹਜ਼ਾਰ ਰੁਪਏ ਗਜ ਵਧਾਉਣ ਦੇ ਚੱਕਰ 'ਚ ਫਿਰਦੇ ਆ, ਉਹ ਕੀ ਕਾਰਨ?
ਇਹ ਤੁਸੀਂ ਮੇਰੇ ਨਾਲ, ਕਿਉਂਕਿ ਕੱਲ੍ਹ ਤਾਂ ਮੈਂ ਆਇਆ ਨਹੀਂ ਮੀਟਿੰਗ ਦੇ ਵਿੱਚ, ਕਿਉਂਕਿ ਨਾ ਮੈਂ ਇੱਥੇ ਸੀਗਾ, ਕੱਲ੍ਹ ਹਾਜ਼ਰ ਨਹੀਂ ਸੀਗਾ ਅਤੇ ਮੈਨੂੰ ਵੀ ਅੱਜ ਆ ਕੇ ਹੀ ਪਤਾ ਲੱਗਿਆ ਕੁਛ ਇਹਨਾਂ ਦੀ ਮੀਟਿੰਗ ਹੋਈ ਹੈ। ਉਹ ਤੁਸੀਂ ਮੇਰੇ ਨਾਲੋਂ ਵੱਧ ਕਲੋਨੀ ਦੇ ਲੋਕਾਂ ਨਾਲ ਸੰਪਰਕ ਕਰ ਸਕਦੇ ਹੋ।
ਤਾਂ ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਧਰਮਪਾਲ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ। ਹੈਲੋ, ਹਾਂਜੀ, ਤੁਸੀਂ ਸੰਧੂ ਰੀਅਲ ਏਸਟੇਟ ਤੋਂ ਬੋਲ ਰਹੇ ਹੋ ਜੀ?
ਹੈਲੋ। ਹਾਂਜੀ ਸਰ।
ਕੌਣ ਸਾਹਿਬ ਬੋਲ ਰਹੇ ਹੋ ਜੀ?
ਚੱਡਾ।
ਚੱਡਾ ਜੀ, ਮੈਂ ਪੱਤਰਕਾਰ ਬੋਲ ਰਿਹਾ ਰਵੀ ਭਾਟੀਆ। ਇਹ ਫਿਰ ਕੋਲੋ ਕੋਲੋਨਾਈਜ਼ਰ ਨੇ ਕਿਵੇਂ ਆਪਣੇ ਪਾਰਟਨਰਸ਼ਿਪ ਕਿਵੇਂ ਆ ਇਹ?
ਮੇਰੀ ਆਪਣੀ ਹੈ, ਮੈਂ ਸੰਧੂ, ਮੈਂ ਓਨਰ ਬੋਲ ਰਿਹਾ ਦਾ ਚਿਰਾਗ ਨਿਊਜ਼ ਦਾ।
ਅੱਛਾ, ਚਿਰਾਗ ਨਿਊਜ਼ ਦਾ, ਉਹ ਤਾਂ ਮੈਨੂੰ ਪਤਾ, ਪਰ ਨਹੀਂ ਸੰਧੂ ਕਲੋਨੀ 'ਚ ਕੀ ਆਪਣੀ ਇਨਵੋਲਵਮੈਂਟ ਆ?
ਮੈਂ ਖੁਦ ਕੱਟੀ ਹੈ, ਦੱਸੋ।
ਅੱਛਾ, ਇੱਕ ਹਜ਼ਾਰ ਕਲੋਨੀ ਵਾਲੇ ਜਿਹੜੇ ਵਿਚਾਰੇ ਗਰੀਬ ਲੋਕ ਕਹਿੰਦੇ ਆ, ਕਹਿੰਦੇ ਸਾਡੇ ਤੋਂ ਪੰਦਰਾਂ ਸੌ ਦੋ ਹਜ਼ਾਰ ਰੁਪਏ ਗਜ ਦਾ ਵਾਧਾ ਮੰਗੀ ਜਾਂਦੇ ਆ, ਸੀਵਰੇਜ ਇਹਨਾਂ ਦਾ ਤਾਂ, ਆਪ ਕਦੇ ਜੋੜ ਦਿੰਦੇ ਆ, ਕਦੇ ਤੋੜ ਦਿੰਦੇ ਆ।
ਉਹ ਵੀ ਜੀ ਕਾਰਪੋਰੇਸ਼ਨ ਗਲਤੀ ਨਾਲ ਤੋੜ ਗਿਆ ਜੀ।
ਅੱਛਾ ਜੀ।
ਉਹਨਾਂ ਨਾਲ ਹੋ ਗਈ ਅੱਜ ਕੱਲ, ਮੈਂ ਪਾਈਪ ਮੰਗਵਾਇਆ ਦੁਬਾਰਾ ਜੁੜਵਾ ਲਿਆ।
ਹਾਂ ਹਾਂ ਨਹੀਂ, ਕਾਰਪੋਰੇਸ਼ਨ ਨਾਲ ਗਲਤੀ ਨਾਲ ਕਾਹਤੇ ਤੋੜਤੇ, ਪੁੱਛਿਆ ਨਹੀਂ ਤੁਸੀਂ ਵੀ ਇਹ ਕਿ?
ਉਹ ਕਾਰਪੋਰੇਸ਼ਨ ਉਹ ਨਾ ਕਿਹਾ ਸੀ ਵੀਰ ਜੀ ਉਹਨਾਂ ਨੂੰ, ਉਹ ਕਹਿੰਦੇ ਕਿ ਤੁਸੀਂ ਲੈਟਰ ਦਿਖਾ ਦਿਓ, ਅਸੀਂ ਕਿਹਾ ਆ ਜਾਓ ਤੁਸੀਂ।
ਹੂੰ ਹੂੰ
ਉਹ ਕਹਿੰਦੇ ਸਾਡੇ ਦਫ਼ਤਰ ਆਓ। ਹੁਣ ਅਸੀਂ ਜਦੋਂ ਗਏ ਉੱਥੇ ਤੇ ਉਹ ਕਹਿੰਦੇ ਗਲਤੀ ਨਾਲ ਹੋ ਗਿਆ ਭਾਜੀ, ਕੋਈ ਨਹੀਂ, ਹੁਣ ਅਸੀਂ ਜੋੜ ਜੋੜਾਂਗੇ, ਤੁਸੀਂ ਸਮਾਨ ਮੰਗਾ ਲਓ। ਮੈਂ ਹੁਣ ਸਮਾਨ ਮੰਗਾਇਆ ਆਇਆ ਆ, ਦੋ ਚਾਰ ਦਿਨ ਚ ਕੰਮ ਹੋ ਜਾਣਾ ਚਾਲੂ।
ਹੂੰ।